ਪ੍ਰਭਾਤੀ ਰਾਗ ਚੱਲ ਰਿਹਾ, ਪੰਨਾ 1346 ਤੇ ਸਾਨੂੰ ਹਰਿਮੰਦਰ ਬਾਰੇ ਇੱਕ ਸ਼ਬਦ ਆ ਰਿਹਾ ਤੀਜੇ ਮਹੱਲੇ ਦਾ। ਉਹਦੇ ਵਿੱਚ ਉਹ ਹਰਿਮੰਦਰ ਬਾਰੇ ਜ਼ਿਕਰ ਕਰ ਰਹੇ ਨੇ ਕਿ ਹਰਿਮੰਦਰ ਕੀ ਹੁੰਦਾ। ਕੋਈ ਇਮਾਰਤ ਬਣਾ ਕੇ ਉਹ 'ਤੇ ਸੋਨਾ ਚੜ੍ਹਾ ਦੇਣਾ, ਉਹ ਸੋਨੇ ਦੀ ਕੋਈ ਇਮਾਰਤ ਨੂੰ ਅਸੀਂ ਹਰਿਮੰਦਰ ਨਹੀਂ ਕਹਿ ਸਕਦੇ। ਸਾਨੂੰ ਡਿਫਾਈਨ ਕੀਤਾ ਹੋਇਆ, ਸਾਨੂੰ ਦੱਸਿਆ ਹੋਇਆ ਕਿ ਹਰਿਮੰਦਰ ਕੀ ਹੁੰਦਾ। ਕਹਿੰਦੇ, ਗੁਰ ਪ੍ਰਸਾਦੀ ਵੇਖ ਤੂੰ ਹਰਿਮੰਦਰ ਤੇਰੇ ਨਾਲ ਹੀ, ਤੇਰੇ ਨਾਲ ਹੀ ਆ ਹਰਿਮੰਦਰ, ਪਰ ਉਹ ਐਵੇਂ ਹੀ ਨਹੀਂ ਦਿਖਦਾ ਹੈਗਾ, ਉਹਨੂੰ ਗੁਰਪ੍ਰਸਾਦੀ ਦੇਖ। ਇੱਥੇ ਗੁਰਪ੍ਰਸਾਦੀ ਦੇ ਸਪੈਲਿੰਗ, ਗੁਰਪ੍ਰਸਾਦ ਜਿਹੜਾ, ਗੁਰਪ੍ਰਸਾਦ ਨੂੰ ਇਹਨੂੰ ਗੁਰਪ੍ਰਸਾਦ ਪੜ੍ਹਦੇ ਆ, ਅਸਲ 'ਚ ਇਹ ਗੁਰਪ੍ਰਸਾਦੀ ਆ, ਸਿਹਾਰੀ ਬੋਲਦੀ ਆ। ਇੱਥੇ ਸਪੈਲਿੰਗ ਦੂਸਰੇ ਲੋਟ ਲਿਖ ਕੇ ਸਮਝਾਤਾ ਕਿ ਇਹ ਗੁਰਪ੍ਰਸਾਦੀ ਹੀ ਪੜ੍ਹਨਾ ਦਾ ਮਤਲਬ ਹੋ ਗਿਆ ਗੁਰਪ੍ਰਸਾਦ ਦੁਆਰਾ, ਗੁਰਪ੍ਰਸਾਦੀ। ਇੱਥੇ ਬਿੰਦੀ ਲਾ ਦਾਂਗੇ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਇਹ ਗੁਰਪ੍ਰਸਾਦੀ, ਗੁਰਪ੍ਰਸਾਦ ਦੁਆਰਾ। ਕਹਿੰਦੇ ਗੁਰਪ੍ਰਸਾਦ ਦੁਆਰਾ ਜੇ ਦੇਖਾਂਗੇ, ਗੁਰ ਦੀ ਮੱਤ ਲੈ ਕੇ, ਗੁਰ ਤੋਂ ਮਿਲੇ ਪ੍ਰਸਾਦ, ਮਤਲਬ ਗੁਰ ਤੋਂ ਮਿਲੀ ਸਮਝ ਸੋਝੀ ਲੈ ਕੇ ਜੇ ਵੇਖਾਂਗੇ ਤਾਂ ਹਰਿਮੰਦਰ ਸਾਡੇ ਨਾਲ ਹੀ ਆ। ਹਰਿਮੰਦਰ ਹਰੀ ਦਾ ਮੰਦਰ, ਜਿੱਥੇ ਹਰੀ ਵਸਦਾ, ਉਹ ਸੱਚਾ ਹਿਰਦਾ, ਨਾ ਕਿ ਇਹ ਸਰੀਰ। ਇਹ ਗੱਲ ਉਹ ਅੱਗੇ ਆ ਕੇ ਦੱਸਦੇ ਨੇ, ਹਰਿਮੰਦਰ ਇਹੋ ਸਰੀਰ ਹੈ, ਗਿਆਨੀ ਰਤਨੀ ਪ੍ਰਗਟ ਹੋਏ। ਕਹਿੰਦੇ ਹਰਿਮੰਦਰ ਇਹ ਸਰੀਰ ਆ, ਪਰ ਗਿਆਨੀ ਰਤਨੀ ਪ੍ਰਗਟ ਹੋਏ, ਗਿਆਨ ਦੁਆਰਾ ਇਹ ਰਤਨ ਪ੍ਰਗਟ ਹੁੰਦਾ। ਕੰਡੀਸ਼ਨ ਲਾਤੀ, ਉੱਤੇ ਵੀ ਕੰਡੀਸ਼ਨ ਲਾਤੀ ਸੀਗੀ, ਗੁਰਪ੍ਰਸਾਦ ਦੁਆਰਾ, ਉਹ ਗਿਆਨ ਰਤਨ ਦੁਆਰਾ ਪ੍ਰਗਟ ਹੁੰਦਾ। ਊਂ ਇਹ ਸਰੀਰ ਨਹੀਂ ਹੈਗਾ। ਅਗਲੀ ਲਾਈਨ 'ਚ ਦੱਸਦੇ ਨੇ, ਮਨਮੁਖ ਮੂਲ ਨਾ ਜਾਣਨੀ, ਮਾਨਸੀ ਹਰਿ ਮੰਦਰ ਨਾ ਹੋਏ। ਕਹਿੰਦੇ ਮਨਮੁਖ ਜਿਹੜੇ ਆਪਣਾ ਮੂਲ ਨਹੀਂ ਜਾਣਦੇ, ਅਸਲੀਅਤ ਨੂੰ ਨਹੀਂ ਜਾਣਦੇ, ਮਾਨਸੀ, ਮਾਸ ਦਾ ਹਰਿਮੰਦਰ ਨਹੀਂ ਹੁੰਦਾ ਹੈਗਾ। ਹਰਿਮੰਦਰ ਸੱਚਾ ਹਿਰਦਾ, ਜਿੱਥੇ ਸੱਚ ਟਿਕਿਆ ਹੋਇਆ, ਜਿੱਥੇ ਸੱਚ ਦਾ ਗਿਆਨ ਇਕੱਠਾ ਹੋਇਆ, ਉਹ ਹਰਿਮੰਦਰ ਆ, ਨਾ ਕਿ ਇਹ ਮਾਸ ਦਾ ਸਰੀਰ। ਇੱਥੋਂ ਸਪਸ਼ਟ ਕਲੀਅਰ ਹੋ ਗਿਆ ਕਿ ਹਰਿਮੰਦਰ ਕੀ ਹੁੰਦਾ। ਹਰਿਮੰਦਰ ਕੋਈ ਬਾਹਰ ਇਮਾਰਤ ਨਹੀਂ ਹੁੰਦੀ। ਗੁਰਬਾਣੀ ਨੇ ਸਾਨੂੰ ਸਿਖਾਤਾ, ਡਿਫਾਈਨ ਕਰਤਾ, ਇਹ ਹਰਿਮੰਦਰ ਦੀ ਡੈਫੀਨੇਸ਼ਨ ਆ ਗਈ। ਹੁਣ ਕਿਤੇ ਵੀ ਗੁਰਬਾਣੀ 'ਚ ਅੱਗੇ ਜਾਂ ਪਿੱਛੇ ਹਰਿਮੰਦਰ ਲਿਖਿਆ ਹੋਵੇ ਤਾਂ ਉਸ ਨੂੰ ਇਹ ਸਮਝਣਾ ਕਿ ਉਹ ਸੱਚਾ ਹਿਰਦਾ, ਜਿੱਥੇ ਗਿਆਨ ਪਿਆ। ਜਿਸ ਕੋਲ ਸੱਚ ਦਾ ਗਿਆਨ, ਆਪਣੀ ਅਸਲੀਅਤ ਦਾ ਗਿਆਨ ਹੈ, ਉਹ ਹਿਰਦਾ ਹਰਿਮੰਦਰ ਆ, ਕਿਉਂਕਿ ਉੱਥੇ ਹਰੀ ਵੱਸਦਾ। ਸੱਚ ਦਾ ਗਿਆਨ ਮੁੜ ਤੋਂ ਹਰਾ ਕਰਨ ਵਾਲਾ ਗਿਆਨ ਹੁੰਦਾ, ਉਹੀ ਹਰੀ ਹੁੰਦਾ। ਇਸ ਕਰਕੇ ਗੁਰਬਾਣੀ ਨੂੰ ਖੋਜਣਾ ਬਹੁਤ ਜ਼ਰੂਰੀ ਆ। ਜੋ ਅਸੀਂ ਭੁਲੇਖੇ ਦੇ ਧਰਮ ਜਾਂ ਭੁਲੇਖੇ ਦੇ ਗੱਲਾਂ ਬਣਾਈ ਬੈਠੇ ਆ, ਉਹ ਸਾਰੀਆਂ ਸ਼ੀਸ਼ੇ ਦੀ ਤਰ੍ਹਾਂ ਸਪਸ਼ਟ ਸਾਫ਼ ਹੋ ਜਾਂਦੀਆਂ ਨੇ, ਜੇ ਗੁਰਬਾਣੀ ਨੂੰ ਖੋਜਦੇ ਵਿਚਾਰਦੇ ਆ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ।